ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਵੀ ਜਾਲੀ ਲੱਗ ਗਈ ਸੂਏ ਤੇ, ਇਹਦਾ ਵੀ ਵਾਅਦਾ ਕੀਤਾ ਸੀ, ਪਰ ਆਹ ਤਿੰਨ ਸਾਲ ਹੋ ਗਏ, ਪਤਾ ਨਹੀਂ ਕਿਹਨੂੰ ਉਡੀਕਦੇ ਆ, ਕਿਹੜੇ ਹਾਦਸੇ ਨੂੰ ਉਡੀਕਦੇ ਆ। ਕਿ ਇਹਨਾਂ ਤੇ ਮੈਂ ਹਲਕੇ ਵਾਲਿਆਂ ਨੂੰ ਬੇਨਤੀ ਕਰਦਾ, ਜਿੱਥੇ ਆਮ ਆਦਮੀ ਪਾਰਟੀ 'ਚ ਅੱਜ ਐਮਐਲਏ ਬਲਕਾਰ ਸਿੱਧੂ ਸਿੱਧੂ ਦੋਸ਼ੀ ਆ, ਉੱਥੇ ਇਹ ਵੀ ਤਿੰਨੇ ਦੋਸ਼ੀ ਆ, ਕਿਉਂਕਿ ਇਹ ਬੋਲ ਨਹੀਂ ਰਹੇ। ਵਿਰੋਧੀ ਪਾਰਟੀਆਂ ਵਾਲੇ, ਚਾਹੇ ਕਾਂਗੜ ਸਾਹਿਬ ਆ, ਚਾਹੇ ਮਲੂਕਾ ਸਾਹਿਬ ਆ, ਚਾਹੇ ਹਿੰਦਾ ਬਾਈ ਆ, ਚਾਹੇ ਗੁਰਪ੍ਰੀਤ ਸਿੰਘ ਮਲੂਕਾ ਬੀਜੇਪੀ ਚੋਂ, ਚਾਹੇ ਮਲੂਕਾ ਸਾਹਿਬ ਘਰ ਵਾਪਸੀ ਕਰਕੇ, ਉਹਨਾਂ ਦਾ ਸੀਵਰੇਜ ਦੇ ਮਸਲੇ ਤੇ ਹੱਲ, ਕਿਉਂਕਿ ਹਰ ਇੱਕ ਲਾਰੇ ਲਾ ਕੇ ਮੋੜ ਦਿੰਦਾ, ਚਾਹੇ ਕੋਈ ਅਫਸਰ ਆ, ਚਾਹੇ ਐਮਐਲਏ ਆ। ਪਤਾ ਨਹੀਂ ਕੀ ਚੱਕਰ ਆ, ਕਿਉਂ ਨਹੀਂ ਹੱਲ ਹੁੰਦਾ। ਕੋਈ ਇਹਨੂੰ ਪਰਚੇ ਦੀ ਧਮਕੀ ਦੇ ਦਿੰਦੇ ਆ ਕਿਸੇ ਨੂੰ, ਕੋਈ ਅਗਲਾ ਕਹਿੰਦਾ, ਘਰੇ ਵੀ ਕਹਿਣ ਲੱਗ ਜਾਂਦਾ, ਯਾਰ ਇਕੱਲੇ ਤੁਸੀਂ ਕੀ ਕਰਨਾ ਇਹਨਾਂ ਮੁੱਦਿਆਂ ਤੇ। ਬਾਈ ਜੀ, ਜਦੋਂ ਮੈਂ ਪੀਏ ਹੁੰਦਾ ਸੀ ਐਮਐਲਏ ਬਲਕਾਰ ਸਿੱਧੂ ਦਾ, ਉਦੋਂ ਵੀ ਡੀਸੀ ਸਾਹਿਬ ਨਾਲ ਮੀਟਿੰਗ ਹੁੰਦੀ ਸੀ, ਉਦੋਂ ਵੀ ਇਹ ਲੋਕ ਮੰਗ ਲੈ ਕੇ ਆਉਂਦੇ ਸੀ, ਉਦੋਂ ਵੀ ਬਸ ਅਸੀਂ ਵੀ ਇਹੀ ਕਹਿ ਦਿੰਦੇ ਜੀ ਵੀ ਅੱਜ ਕਰਦੇ ਆ, ਕੱਲ੍ਹ ਕਰਦੇ ਆ। ਸੱਚੀ ਗੱਲ ਤਾਂ ਇਹ ਆ, ਇਹ ਦੋ ਮੁੱਦੇ ਸੀ ਜਿਹੜੇ ਮੈਨੂੰ ਲੱਗਦਾ ਜੀ ਬਹੁਤ ਛੇਤੀ ਹੱਲ ਹੋਣੇ ਚਾਹੀਦੇ। ਇੱਕ ਤਾਂ ਟੀਬੀਡੀ ਕਾਲਜ ਦੇ ਮੂਹਰੇ ਜਿਹੜਾ ਗੰਦਾ ਪਾਣੀ ਕੱਢਦਾ, ਉੱਥੇ ਬੱਚੇ ਪੜ੍ਹਦੇ ਆ, ਜਦੋਂ ਧੁੱਪ ਪੈਂਦੀ ਆ ਇੰਨੀ ਬਦਬੂ ਮਾਰਦੇ ਆ, ਉੱਥੇ ਟੀਚਰਾਂ ਦਾ, ਪ੍ਰੋਫੈਸਰਾਂ ਦਾ ਤੇ ਬੱਚਿਆਂ ਦਾ ਬਹੁਤ ਬੁਰਾ ਹਾਲ ਆ। ਜੀ ਸਕੂਲ ਚ, ਡਿਸਕਾਵਰ ਚ ਜਾਂ ਸਰਬ ਅਧਿਕਾਰੀ ਇੱਧਰ ਜਾਂ ਆਪਣਾ ਸੈਂਟ ਜੇਵੀਅਰ, ਹੋਰ ਵੀ ਕਈ ਸਕੂਲ ਆ, ਉਹਨਾਂ 'ਚ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਬੇਨਤੀ ਆ ਮਾਪਿਆਂ ਨੂੰ, ਜਿੱਦਣ ਦੁਬਾਰੇ ਸੁਨੇਹਾ ਲਾਇਆ ਧਰਨੇ ਦਾ, ਤੁਸੀਂ ਸਾਰੇ ਜ਼ਰੂਰ ਆਇਓ ਜੇ ਆਪਣਾ ਇਹ ਮਸਲਾ ਹੱਲ ਨਾ ਹੋਵੇ। ਪੂਰਾ ਢਬਾਲੀ, ਫੂਲੇ ਵਾਲਾ, ਘੰਡਾ ਬੰਨਾ, ਜੇ ਆਪਣੇ ਸਾਰੇ ਪਿੰਡ ਤੇ ਆ ਸੇਲਬਰਾ, ਸਿਧਾਣਾ, ਸਾਡਾ ਮਹਾਰਾਜ, ਜਿਹੜੇ ਵੀ ਲੰਘਦੇ ਇਸ ਸੜਕ ਉੱਤੇ ਦੀ, ਬਠਿੰਡੇ ਜਾਣਾ ਕਿਸੇ ਨੇ, ਬਰਨਾਲੇ ਜਾਣਾ, ਆਹੀ ਸੜਕ ਆ। ਇਹ ਦੋਨਾਂ ਨੂੰ ਪੰਜਾਹ ਪੰਜਾਹ ਆਉਂਦਾ ਜੀ। ਵੱਧ ਸਾਨੂੰ ਦੁੱਖ ਆਉਂਦਾ ਹੈ ਰਾਮਪੁਰੇ ਫੂਲ ਦੇ ਐਮਐਲਏ ਤੇ, ਕਿਉਂਕਿ ਉਹਨਾਂ ਨੇ ਇੱਥੇ ਖੜ ਕੇ ਵਾਅਦਾ ਕੀਤਾ ਸੀ, ਸਾਡੇ ਨਾਲ ਜੇਠੀ ਸਾਹਿਬ ਖੜੇ ਆ ਇੱਥੇ, ਉਦੋਂ ਦਫ਼ਤਰ ਦੇ ਇਹਨਾਂ ਦੇ ਚੱਲਦਾ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਇਹ ਜਦੋਂ ਆਪਣੀ ਸਰਕਾਰ ਬਣ ਗਈ ਤੇ ਆਪਾਂ ਇਹਦਾ ਹੱਲ ਕਰਾਂਗੇ।
ਉਹ ਚੱਕ ਲੈ ਭਰਾਵਾ, ਚੱਕ ਲੈ, ਤੇਰੀ ਸਬਜ਼ੀ ਸੁਬਜ਼ੀ ਖਰਾਬ ਕਰ।
ਕਰ ਰਿਹਾ ਵੀ ਜੇ ਕਿਸੇ ਦੀ ਸ਼ਾਨ ਖਿਲਾਫ ਲੀਡਰਾਂ ਤੋਂ ਬਗੈਰ ਕਿਹਾ ਗਿਆ ਹੋਵੇ, ਜਿਹੜੇ ਇੱਥੇ ਸੰਗਤ ਵਿੱਚ ਬੈਠੇ ਉਹਨਾਂ ਤੋਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ।
ਅ, ਹਾਂਜੀ, ਕਿਸ ਮਸਲੇ ਨੂੰ ਲੈ ਕੇ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ ਤੇ ਕੀ ਕਹਿਣਾ ਚਾਹੋਗੇ?
ਇਹ ਮਸਲਾ ਜੀ ਜਿਹੜਾ ਰਾਮਪੁਰੇ ਫੂਲ 'ਚ ਆਪਾਂ ਸਟੈਲਕੋ ਦੇ ਸਾਹਮਣੇ ਜਿਹੜਾ ਬਠਿੰਡਾ ਰੋਡ ਤੇ ਜੋ ਪੁਲ ਹੈ, ਪੁਲ ਦੇ ਥੱਲੇ ਜਿਹੜਾ ਲੰਮੇ ਸਮੇਂ ਤੋਂ ਲਗਭਗ ਪਿਛਲੀ ਸਰਕਾਰ ਵੇਲੇ ਦਾ ਉਦੋਂ ਦਾ ਇਹ ਮਸਲਾ ਜੀ। ਇਹਦੇ ਨਾਲ ਜਿਹੜਾ ਆਪਣੀ ਸਰਵਿਸ ਲਾਈਨ ਹੈ, ਉਹ ਤੇ ਆਪਣਾ ਗੰਦਾ ਪਾਣੀ ਬਹੁਤ ਜ਼ਿਆਦਾ ਖੜਦਾ। ਜਿਹੜਾ ਨਾਲ ਸਾਡੇ ਜਵਾਹਰ ਨਗਰ ਦੀ ਪੰਚਾਇਤ ਹੈ ਜੋ ਮੌੜ ਹਲਕੇ ਚ ਆਉਂਦੀ ਆ, ਉਹ ਪੰਚਾਇਤ ਦਾ ਜਿਹੜਾ ਘਰਾਂ ਦਾ ਜਿਹੜਾ ਗੰਦਾ ਪਾਣੀ ਆ, ਜੋ ਸੀਵਰੇਜ ਦਾ ਪਾਣੀ ਆ, ਉਹਦਾ ਕੋਈ ਪ੍ਰੋਪਰ ਹੱਲ ਅੱਜ ਤੱਕ ਨਹੀਂ ਹੋਇਆ। ਉਹ ਪਾਣੀ ਸੜਕ ਤੇ ਆ ਜਾਂਦਾ। ਹੁਣ ਜਿਹੜੇ ਪਿਛਲੇ ਦਿਨਾਂ 'ਚ ਜ਼ਿਆਦਾ ਬਰਸਾਤ ਹੋਣ ਕਾਰਨ ਇਹ ਜਿਹੜੀ ਸਮੱਸਿਆ ਉਹ ਹੋਰ ਵੀ ਵੱਡੀ ਹੋ ਗਈ। ਪਿਛਲੇ ਦਿਨੀ ਡੀਸੀ ਸਾਹਿਬ ਨੇ ਇੱਕ ਇੱਥੇ ਕੰਮ ਚਲਾਤਾ ਸੀ, ਇੱਟਾਂ ਤੇ ਕੁਝ ਆਪਣੇ ਬੱਟੇ ਬੁੱਟੇ ਸੁੱਟ ਕੇ ਕਿਰਾਂ ਕੰਮ ਚਲਾਇਆ, ਪਰ ਉਹ ਵੀ ਪ੍ਰੋਪਰ ਉਹ ਹੱਲ ਨਹੀਂ ਹੋਇਆ, ਪਾਣੀ ਦਾ ਉਸ ਤਰੀਕੇ ਨਾਲ ਹੀ ਮਸਲਾ ਰਿਹਾ। ਤੇ ਹੁਣ ਅਸੀਂ ਮਾਣਯੋਗ ਡੀਸੀ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ, ਪੰਜਾਬ ਦੇ ਸੀਐਮ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਦੋ ਸਕੂਲ ਇੱਧਰ ਲੱਗਦੇ ਆ ਜਿਹੜੇ ਰੋਡ ਤੇ, ਤੇ ਜਿਹੜੇ ਦੂਜੇ ਇੱਧਰੋਂ ਲਹਿਰੇ ਤੋਂ ਜਾਂ ਹੋਰ ਪਿੰਡਾਂ ਦੇ ਬੱਚੇ ਪੜ੍ਹਨ ਆਉਂਦੇ ਆ ਰਾਮਪੁਰੇ ਸਕੂਲਾਂ 'ਚ, ਉਹਨਾਂ ਦਾ ਕਦੇ ਵੀ ਕਦੇ ਵੀ ਹਾਦਸਾ ਹੋ ਸਕਦਾ। ਇੱਥੇ ਬੱਚਿਆਂ ਦੀਆਂ ਭਰੀਆਂ ਹੋਈਆਂ ਗੱਡੀਆਂ ਲੰਘਦੀਆਂ।
ਕੋਈ ਗੱਡੀ ਦੇ ਨੁਕਸਾਨ ਹੋ ਗਿਆ, ਕੋਈ ਉਲਟ ਗਈ, ਐਡੇ ਐਡੇ ਖੱਡੇ ਆ, ਤਾਂ ਮੁੜ ਕੇ ਬੇੜਾ ਹੱਥ ਨਹੀਂ ਆਉਣਾ। ਹੁਣ ਤੁਸੀਂ ਦੇਖਿਆ ਐਂਬੂਲੈਂਸ, ਕਿਉਂਕਿ ਬਾਨਵੇਂ ਹੋ ਗਿਆ, ਉਧਰਲੇ ਪਾਸੇ ਦੀ ਐਂਬੂਲੈਂਸ ਲੰਘੀ ਨਹੀਂ, ਕਿਉਂਕਿ ਦੋਨੇ ਪਾਸਿਓਂ ਇੱਕ ਹੀ ਪਾਸੇ ਹੋ ਗਈ ਸਰਵਿਸ। ਤੇ ਦਿਨ ਵਿੱਚ ਦੀ ਬਹੁਤ ਸਾਰੀਆਂ ਐਂਬੂਲੈਂਸਾਂ ਹੁਣ ਦੇਖੋ ਫੇਰ ਆ ਗਈ, ਪਹਿਲਾਂ ਵਾਲੀ ਲੰਘੀ ਆ, ਦੇਖੋ ਰੋਂਗ ਸਾਈਡ, ਕਿਉਂਕਿ ਆਦੇਸ਼ ਹਸਪਤਾਲ ਇੱਧਰ ਆ ਸਾਡੇ ਤੇ ਨਾਲ ਇੱਧਰ ਬਠਿੰਡੇ ਦੇ ਸਾਰੇ ਹਸਪਤਾਲ ਆ ਜਿਹੜੇ ਰਾਮਪੁਰੇ ਸ਼ਹਿਰ ਨੂੰ ਲੱਗਦੇ ਆ, ਤੇ ਕਦੇ ਵੀ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਆ। ਅਸੀਂ ਸੀਐਮ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਰਾਮਪੁਰੇ ਫੂਲ ਦੇ, ਇਕੱਲੇ ਰਾਮਪੁਰੇ ਦਾ ਨਹੀਂ, ਮਹਾਰਾਜ ਦਾ, ਫੂਲ ਦਾ ਤੇ ਪਿੰਡਾਂ ਦੇ ਬਰਸਾਤ ਕਾਰਨ ਜਿਹੜਾ ਛੱਪੜਾਂ ਦਾ ਬਹੁਤ ਬੁਰਾ ਹਾਲ ਆ, ਮਹਾਰਾਜ 'ਚ ਤਾਂ ਬਿਨਾਂ ਮੀਂਹ ਤੋਂ ਵੀ ਪਾਣੀ ਖੜਾ ਰਹਿੰਦਾ। ਸੋ ਬੇਨਤੀ ਆ ਕਿ ਇਹ ਸਾਡੇ ਮਸਲੇ ਨੂੰ ਧਿਆਨ 'ਚ ਲੈ ਕੇ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਅੱਜ ਸਾਡੀ ਮੀਟਿੰਗ ਹੋਈ ਆ, ਐਦੂ ਬਾਅਦ ਆ ਜਿਹੜਾ ਅਸੀਂ ਕਮੇਟੀ ਬਣਾਉਣੀ ਆ ਇੱਕ, ਤੇ ਉਦੋਂ ਬਾਅਦ ਇੱਕ ਕਾਲ ਦੇਵਾਂਗੇ। ਬੇਨਤੀ ਆ ਉਹ ਸਾਰੇ ਬੱਚਿਆਂ ਜਿਨ੍ਹਾਂ ਦੇ ਇੱਥੇ ਪੜ੍ਹਦੇ ਆ, ਜੀ ਸਕੂਲ 'ਚ, ਡਿਸਕਾਵਰ 'ਚ ਜਾਂ ਸਰਬ ਅਧਿਕਾਰੀ ਇੱਧਰ ਜਾਂ ਆਪਣਾ ਸੈਂਟ ਜੇਵੀਅਰ, ਹੋਰ ਵੀ ਕਈ ਸਕੂਲ ਆ, ਉਹਨਾਂ 'ਚ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਬੇਨਤੀ ਆ ਮਾਪਿਆਂ ਨੂੰ, ਜਿੱਦਣ ਦੁਬਾਰੇ ਸੁਨੇਹਾ ਲਾਇਆ ਧਰਨੇ ਦਾ, ਤੁਸੀਂ ਸਾਰੇ ਜ਼ਰੂਰ ਆਇਓ ਜੇ ਆਪਣਾ ਇਹ ਮਸਲਾ ਹੱਲ ਨਾ ਹੋਵੇ।
ਅਗਰ ਆਪਾਂ ਸਪਸ਼ਟ ਤੌਰ ਤੇ ਗੱਲ ਕਰੀਏ, ਇਸ ਮੁਸੀਬਤ ਦਾ ਜੋ ਸਿਹਰਾ ਹੈ ਕਿਹੜੇ ਐਮਐਲਏ ਦੇ ਸਿਰ ਜਾਂਦਾ?
ਇਹ ਦੋਨਾਂ ਨੂੰ ਫਿਫਟੀ ਫਿਫਟੀ ਆਉਂਦਾ ਜੀ। ਵੱਧ ਸਾਨੂੰ ਦੁੱਖ ਆਉਂਦਾ ਹੈ ਰਾਮਪੁਰੇ ਫੂਲ ਦੇ ਐਮਐਲਏ ਤੇ, ਕਿਉਂਕਿ ਉਹਨਾਂ ਨੇ ਇੱਥੇ ਖੜ ਕੇ ਵਾਅਦਾ ਕੀਤਾ ਸੀ, ਸਾਡੇ ਨਾਲ ਜੇਠੀ ਸਾਹਿਬ ਖੜੇ ਆ ਇੱਥੇ, ਉਦੋਂ ਦਫ਼ਤਰ ਦੇ ਇਹਨਾਂ ਦੇ ਚੱਲਦਾ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਇਹ ਜਦੋਂ ਆਪਣੀ ਸਰਕਾਰ ਬਣ ਗਈ ਤੇ ਆਪਾਂ ਇਹਦਾ ਹੱਲ ਕਰਾਂਗੇ। ਇੱਕ ਆ ਜਾਲੀ ਦਾ ਵੀ ਕੀਤਾ ਸੀ, ਜਾਲੀ ਲੱਗ ਗਈ, ਅਸੀਂ ਉਹਦਾ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਵੀ ਜਾਲੀ ਲੱਗ ਗਈ ਸੂਏ ਤੇ, ਇਹਦਾ ਵੀ ਵਾਅਦਾ ਕੀਤਾ ਸੀ। ਪਰ ਆਹ ਤਿੰਨ ਸਾਲ ਹੋ ਗਏ, ਪਤਾ ਨਹੀਂ ਕਿਹਨੂੰ ਉਡੀਕਦੇ ਆ, ਕਿਹੜੇ ਹਾਦਸੇ ਨੂੰ ਉਡੀਕਦੇ ਆ, ਜਿਹੜਾ ਐ ਹੋਵੇ ਵੀ ਉਹਨੂੰ ਬਾਅਦ ਰਾਮਪੁਰਾ ਫੂਲ, ਕਿਉਂਕਿ ਮੌੜ ਹਲਕੇ ਦਾ ਤਾਂ ਇਹ ਅਖੀਰਲਾ ਪਿੰਡ ਆ, ਰਾਮਪੁਰਾ ਹਲਕਾ ਸਾਰਾ ਲੰਘਦਾ ਇੱਥੋਂ ਦੀ, ਸਲਾਤਪੁਰਾ, ਢਬਾਲੀ, ਫੂਲੇ ਵਾਲਾ, ਘੰਡਾ ਬੰਨਾ, ਜੇ ਆਪਣੇ ਸਾਰੇ ਪਿੰਡ ਤੇ ਆ ਸੇਲਬਰਾ, ਸਿਧਾਣਾ, ਸਾਡਾ ਮਹਾਰਾਜ, ਜਿਹੜੇ ਵੀ ਲੰਘਦੇ ਇਸ ਸੜਕ ਉੱਤੇ ਦੀ, ਬਠਿੰਡੇ ਜਾਣਾ ਕਿਸੇ ਨੇ, ਬਰਨਾਲੇ ਜਾਣਾ, ਆਹੀ ਸੜਕ ਆ, ਸਾਰੇ ਹਲਕੇ ਦਾ ਲੰਘ ਆ, ਸਾਰਾ ਰਾਮਪੁਰਾ ਸ਼ਹਿਰ ਲੰਘਦਾ। ਐਮਐਲਏ ਮੌੜ ਦਾ ਵੀ ਬਰਾਬਰ ਆ, ਪਰ ਰਾਮਪੁਰਾ ਫੂਲ ਹਲਕੇ ਦਾ, ਕਿਉਂਕਿ ਉਹ ਸਾਡੇ, ਅਸੀਂ ਉਹਨਾਂ ਨੂੰ ਵੋਟ ਪਾਈ ਆ, ਸਾਡਾ ਤਾਂ ਜ਼ੋਰ ਵੱਧ ਉਹ ਤੇ ਹੀ ਚੱਲਣਾ।
ਮੁੱਖ ਤੌਰ ਤੇ ਅਗਰ ਆਪਾਂ ਗੱਲ ਕਰੀਏ, ਤੁਸੀਂ ਕਿਸ ਕਿਸ ਕੋਲ ਇਸ ਸਮੱਸਿਆ ਦੇ ਸਮਾਧਾਨ ਲਈ ਜਾ ਚੁੱਕੇ ਹੋ?
ਇਹ ਬਾਈ ਜੀ ਜਦੋਂ ਮੈਂ ਪੀਏ ਹੁੰਦਾ ਸੀ ਐਮਐਲਏ ਬਲਕਾਰ ਸਿੱਧੂ ਦਾ, ਉਦੋਂ ਵੀ ਡੀਸੀ ਸਾਹਿਬ ਨਾਲ ਮੀਟਿੰਗ ਹੁੰਦੀ ਸੀ, ਉਦੋਂ ਵੀ ਇਹ ਲੋਕ ਮੰਗ ਲੈ ਕੇ ਆਉਂਦੇ ਸੀ, ਉਦੋਂ ਵੀ ਬਸ ਅਸੀਂ ਵੀ ਇਹੀ ਕਹਿ ਦਿੰਦੇ ਸੀ ਵੀ ਅੱਜ ਕਰਦੇ ਆਂ, ਕੱਲ੍ਹ ਕਰਦੇ ਆਂ। ਸੱਚੀ ਗੱਲ ਤਾਂ ਇਹ ਆ, ਇਹ ਦੋ ਮੁੱਦੇ ਸੀ ਜਿਹੜੇ ਮੈਨੂੰ ਲੱਗਦਾ ਜੀ ਬਹੁਤ ਛੇਤੀ ਹੱਲ ਹੋਣੇ ਚਾਹੀਦੇ। ਇੱਕ ਤਾਂ ਟੀਬੀਡੀ ਕਾਲਜ ਦੇ ਮੂਹਰੇ ਜਿਹੜਾ ਗੰਦਾ ਪਾਣੀ ਕੱਢਦਾ, ਉੱਥੇ ਬੱਚੇ ਪੜ੍ਹਦੇ ਆ, ਜਦੋਂ ਧੁੱਪ ਪੈਂਦੀ ਆ ਇੰਨੀ ਬਦਬੂ ਮਾਰਦੇ ਆ, ਉੱਥੇ ਟੀਚਰਾਂ ਦਾ, ਪ੍ਰੋਫੈਸਰਾਂ ਦਾ ਤੇ ਬੱਚਿਆਂ ਦਾ ਬਹੁਤ ਬੁਰਾ ਹਾਲ ਆ। ਇਹ ਮੈਨੂੰ ਲੱਗਦਾ ਵੀ ਦੋਨੇ ਮਸਲੇ ਹੱਲ ਹੋਣੇ ਚਾਹੀਦੇ ਆ, ਪਰ ਨਹੀਂ ਹੋਏ, ਕਿਉਂਕਿ ਹਰ ਇੱਕ ਲਾਰੇ ਲਾ ਕੇ ਮੋੜ ਦਿੰਦਾ, ਚਾਹੇ ਕੋਈ ਅਫਸਰ ਆ, ਚਾਹੇ ਐਮਐਲਏ ਆ, ਪਤਾ ਨਹੀਂ ਕੀ ਚੱਕਰ ਆ, ਕਿਉਂ ਨਹੀਂ ਹੱਲ ਹੁੰਦਾ। ਐਮਪੀ ਦੀਆਂ ਵੋਟਾਂ ਵੇਲੇ ਵੀ ਅਸੀਂ ਇੱਥੇ ਧਰਨਾ ਲਾਤਾ, ਜੇਠੀ ਸਾਹਿਬ ਸਾਰੇ, ਖਾਨ ਸਾਹਿਬ ਸਾਰੇ, ਰਾਜੂ ਬਾਈ ਵਰਗੇ ਸਾਰੇ ਸਾਡੇ ਨਾਲ ਸੀ, ਸਰਪੰਚ ਸਾਹਿਬ ਯੂਨੀਅਨ ਦੇ, ਤੇ ਉਦੋਂ ਵੀ ਸਾਨੂੰ ਐਸਡੀਐਮ ਸਾਹਿਬ ਕਹਿੰਦੇ ਵੀ ਅਸੀਂ ਦੋ ਇੱਥੇ ਕੈਂਟਰ ਲਾਤੇ ਜਿਹੜੇ ਨਿੱਤ ਪਾਣੀ ਕੱਢਿਆ ਕਰਨਗੇ। ਕੈਂਟਰ ਉਹ ਚੱਲੀ ਵੀ ਗਏ, ਪਰ ਉਹ ਹੱਲ ਨਹੀਂ ਨਾ ਹੋਇਆ ਪੱਕਾ।
ਇਹਦਾ ਪਤਾ ਨਹੀਂ ਕੀ ਚੱਕਰ ਹੈ, ਕਿਉਂ ਹੱਲ ਨਹੀਂ ਹੋ ਰਿਹਾ। ਅਸੀਂ ਤਾਂ ਮਾਣਯੋਗ ਸੀਐਮ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਬੇਨਤੀ ਕਰ ਸਕਦੇ ਹਾਂ ਕਿ ਬੇਸ਼ੱਕ ਤੁਸੀਂ ਪੰਜਾਬ ਦੇ ਵਿੱਚ ਬਹੁਤ ਵਧੀਆ ਵੱਡੇ ਪੱਧਰ ਤੇ ਕਹਿ ਰਹੇ ਹੋ ਅਸੀਂ ਵਿਕਾਸ ਕਰ ਰਹੇ ਹਾਂ, ਪਰ ਸਾਡੇ ਰਾਮਪੁਰੇ ਫੂਲ 'ਚ ਹਜੇ ਵਿਕਾਸ ਵਾਲਾ ਦੀਵਾ ਨਹੀਂ ਦਿਖਿਆ। ਅਸੀਂ ਸਭ ਤੋਂ ਵੱਧ ਲਾ ਲਓ ਤੁਸੀਂ ਮਿਹਨਤ ਕੀਤੀ ਰਾਮਪੁਰਾ ਫੂਲ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੀ ਅਸੀਂ ਬਦਲਾਅ ਲਿਆਵਾਂਗੇ। ਆਹੀ ਸੀਵਰੇਜ ਤੋਂ ਤਾਂ ਔਖੇ ਸੀ ਉਹਨਾਂ ਤੋਂ, ਇਹੀ ਸੀਵਰੇਜ ਤੋਂ ਉਹਨਾਂ ਤੋਂ ਔਖੇ ਸੀ, ਫੇਰ ਹੀ ਦਿਨ ਰਾਤ ਤੁਰ ਕੇ ਇਹ ਸੀ ਵੀ ਚੱਲ ਆਪਦੇ ਹਲਕੇ ਦਾ ਯਾਰ ਖਹਿੜਾ ਸੁੱਟ ਜੂ। ਪਰ ਅੱਜ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਤੇ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਕਾਰ ਦੇ ਐਮਐਲਏ ਦਾ ਕਸੂਰ ਹੈ, ਉੱਥੇ ਵਿਰੋਧੀ ਧਿਰ ਚਾਹੇ ਬੀਜੇਪੀ ਆ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਉਹਨਾਂ ਦੇ ਜਿਹੜੇ ਵੱਡੇ ਲੀਡਰ ਆ ਮੈਂ ਉਹਨਾਂ ਨੂੰ ਵੀ ਬਰਾਬਰ ਦੋਸ਼ੀ ਸਮਝਦਾ। ਉਹ ਵੋਟਾਂ ਲੈਣ ਵੇਲੇ ਯਾਰ ਹਰ ਗਲੀ 'ਚ, ਹਰ ਮੁਹੱਲੇ 'ਚ ਹਰ ਛੋਟਾ ਛੋਟਾ ਮੁੱਦਾ ਚੱਕਦੇ ਆ। ਅੱਜ ਉਹ ਕੋਈ ਵੀ ਨਹੀਂ ਬੋਲ ਰਿਹਾ। ਤੁਸੀਂ ਇੱਕ ਲੀਡਰ ਦਾ ਬਿਆਨ ਦਿਖਾ ਦਿਓ ਸਾਡਾ ਜਿਹੜੇ ਹਲਕੇ ਪੱਧਰ ਦੇ ਆ, ਚਾਹੇ ਮਲੂਕਾ ਸਾਹਿਬ ਘਰ ਵਾਪਸੀ ਕਰਕੇ ਉਹਨਾਂ ਦਾ ਸੀਵਰੇਜ ਦੇ ਮਸਲੇ ਤੇ ਹੱਲ, ਜਾਂ ਸਾਡੇ ਪਿੰਡ ਵਾਲੇ ਆਪਣੇ ਹਲਕਾ ਇੰਚਾਰਜ ਆ। ਤੇ ਇੱਕ ਮੈਨੂੰ ਵੱਡਾ ਜਿਹੜਾ ਲਾਂਭਾ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਚੇਅਰਮੈਨ ਆ, ਹੁਣ ਤਿੰਨ ਹੋ ਗਏ, ਪਹਿਲਾਂ ਦੋ ਸੀ, ਇੰਦਰਜੀਤ ਸਿੰਘ ਮਾਨ ਤੇ ਆਪਣੇ ਮਾਸਟਰ ਜਤਿੰਦਰ ਸਿੰਘ ਭੱਲਾ, ਉਹ ਹਲਕੇ ਦੇ ਮੰਨ ਕੇ ਚੱਲੋ ਆਪਣੇ ਬਠਿੰਡੇ ਦੇ ਦਿਹਾਤੀ ਦੇ ਪ੍ਰਧਾਨ ਵੀ ਆ ਆਮ ਆਦਮੀ ਪਾਰਟੀ ਦੇ ਤੇ ਸਾਡੇ ਹਲਕੇ ਦੇ ਆ। ਤੇ ਇੱਕ ਦਰਸ਼ਨ ਸਿੰਘ ਸੋਈ ਨਵਾਂ ਹਲਕਾ ਇੰਚਾਰਜ ਜਿਨ੍ਹਾਂ ਨੇ ਲਾਇਆ ਸੰਗਠਨ ਦਾ, ਮੈਨੂੰ ਉਹਨਾਂ ਤੇ ਵੀ ਲਾਂਭਾ ਯਾਰ ਤੁਸੀਂ ਤਾਂ ਇੱਥੇ ਰਹਿਣਾ ਨਾ। ਬਲਕਾਰ ਸਿੱਧੂ ਦੇ ਤਾਂ ਚੰਡੀਗੜ੍ਹ ਕੋਠੀ ਆ, ਉਹਦੇ ਜਿਹੜੇ ਦੋ ਨਾਲ ਉਹਦੇ ਸਾਥੀ ਆ ਉਹਨਾਂ ਦੀ ਇੱਕ ਚੰਡੀਗੜ੍ਹ ਰਿਹਾਇਸ਼ ਆ, ਇੱਕ ਦੀ ਭੁੱਚੋ ਆ। ਉਹ ਤੁਸੀਂ ਤਾਂ ਇੱਥੇ ਹੀ ਰਹਿਣਾ, ਤੁਸੀਂ ਤਾਂ ਆਉਂਦੀ ਵਾਰ ਨੂੰ ਆਪਦੇ ਲਈ ਨਾ ਤਾਂ ਕਿਸੇ ਹੋਰ ਲਈ ਵੋਟਾਂ ਮੰਗੋਗੇ। ਤੁਸੀਂ ਤਾਂ ਇਹ ਮਸਲੇ ਨੂੰ ਹੱਲ ਕਰੋ, ਤੁਸੀਂ ਤਾਂ ਅੱਗੇ ਆਓ, ਤੁਹਾਡੀ ਸਰਕਾਰ ਆ ਯਾਰ। ਹੁਣ ਤੁਸੀਂ ਦੱਸੋ ਕਿੱਥੇ ਜਾਣਾ, ਅਸੀਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਜਿਹੜੇ ਡੀਸੀ ਸਾਹਿਬ ਕੋਲੇ ਜਾਣਾ, ਕਿਸੇ ਮੰਤਰੀ ਕੋਲੇ ਜਾਣਾ, ਦੱਸੋ ਕਿੱਥੇ ਜਾਣਾ। ਸਾਨੂੰ ਕੋਈ ਪਾਰਟੀ ਵਾਈਜ਼ ਨਹੀਂ, ਸਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ। ਸੋ ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਤੇ ਮੈਂ ਹਲਕੇ ਵਾਲਿਆਂ ਨੂੰ ਬੇਨਤੀ ਕਰਦਾ, ਜਿੱਥੇ ਆਮ ਆਦਮੀ ਪਾਰਟੀ 'ਚ ਅੱਜ ਐਮਐਲਏ ਬਲਕਾਰ ਸਿੱਧੂ ਸਿੱਧੂ ਦੋਸ਼ੀ ਆ, ਉੱਥੇ ਇਹ ਵੀ ਤਿੰਨੇ ਦੋਸ਼ੀ ਆ, ਕਿਉਂਕਿ ਇਹ ਬੋਲ ਨਹੀਂ ਰਹੇ। ਵਿਰੋਧੀ ਪਾਰਟੀਆਂ ਵਾਲੇ ਚਾਹੇ ਕਾਂਗੜ ਸਾਹਿਬ ਆ, ਚਾਹੇ ਮਲੂਕਾ ਸਾਹਿਬ ਆ, ਚਾਹੇ ਹਿੰਦਾ ਬਾਈ ਆ, ਚਾਹੇ ਗੁਰਪ੍ਰੀਤ ਸਿੰਘ ਮਲੂਕਾ ਬੀਜੇਪੀ ਚੋਂ, ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਯਾਰ ਤੁਸੀਂ ਬੋਲੋ, ਇਹੀ ਤਾਂ ਮੁੱਦੇ, ਅੱਜ ਹੀ ਦਾ ਟਾਈਮ ਆ ਖੜਨ ਦਾ। ਅਸੀਂ ਚਾਰ ਜਾਣੇ ਬੋਲਦੇ ਆ, ਸਾਨੂੰ ਕੋਈ ਸਾਨੂੰ ਪਰਚੇ ਦੀ ਧਮਕੀ ਦੇ ਦਿੰਦੇ ਆ, ਕਿਸੇ ਨੂੰ ਕੋਈ ਅਗਲਾ ਕਹਿੰਦਾ, ਘਰੇ ਵੀ ਕਹਿਣ ਲੱਗ ਜਾਂਦਾ ਯਾਰ ਇਕੱਲੇ ਤੁਸੀਂ ਕੀ ਕਰਨਾ ਇਹਨਾਂ ਮੁੱਦਿਆਂ ਤੇ। ਪਰ ਬੇਨਤੀ ਹੈ ਵੀ ਤੁਸੀਂ ਬੋਲੋ, ਤੁਹਾਡੀ ਗੱਲ ਦੂਰ ਤੱਕ ਜਾਣੀ ਆ। ਵਿਧਾਨ ਸਭਾ ਚੱਲੀ ਸੀ, ਉੱਥੇ ਕੋਈ ਜ਼ੀਰੋ ਆਵਰ 'ਚ ਕਿਸੇ ਐਮਐਲਏ ਨੇ ਚੱਕਣਾ ਸੀ ਮੁੱਦਾ। ਮੈਂ ਇੱਕ ਲੀਡਰ ਨੂੰ ਸੁਨੇਹਾ ਵੀ ਲਾਇਆ, ਮੈਂ ਕਿਹਾ ਯਾਰ ਸਾਡੇ ਹਲਕੇ ਦਾ ਲਾ ਦਿਓ, ਉੱਥੇ ਟਾਈਮ ਹੀ ਨਹੀਂ ਦਿੰਦੇ ਵਿਰੋਧੀਆਂ ਨੂੰ ਬੋਲਣ ਨੂੰ। ਸੋ ਬੇਨਤੀ ਆ, ਹੁਣ ਚਾਚਾ ਜੀ ਵੀ ਜਿਹੜੇ ਇਹਦੇ ਬਾਰੇ ਜੋ ਵੀ ਅਗਲੀ ਰੂਪਰੇਖਾ ਧਰਨੇ ਦੀ ਉਹਦੇ ਬਾਰੇ ਦੱਸਣਗੇ ਤੁਹਾਨੂੰ।